ਅ, ਅਕਾਲੀ ਸੁਧਾਰ ਲਹਿਰ ਨੇ ਆਪਣੀ ਜਿਹੜੀ ਸੰਸਥਾ ਸੀਗੀ ਜਾਂ ਉਹਨਾਂ ਨੇ ਜਿਹੜੀ ਲਹਿਰ ਬਣਾਈ ਸੀਗੀ, ਉਸ ਨੂੰ ਭੰਗ ਕਰ ਦਿੱਤਾ ਹੈ, ਤਾਂ ਹੁਣ ਉਹ ਇਕੱਤਰ ਹੋਣਾ ਚਾਹੁੰਦੇ ਨੇ। ਅੱਜ ਵੀ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ, ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ akali dal ਸਾਰਾ ਇਕਜੁੱਟ ਹੋਏਗਾ, ਇੱਕ ਮੰਚ ਤੇ ਇਕੱਠਾ ਹੋਏਗਾ?
ਇਹ ਦੇਖੋ, ਸ਼੍ਰੋਮਣੀ akali dal ਨੂੰ ਜ਼ਰੂਰ ਇਕੱਠਾ ਹੋਣਾ ਚਾਹੀਦਾ ਜੀ, ਔਰ ਜੇ ਪੰਜਾਬ ਦੀ ਰੀਜਨਲ ਆਵਾਜ਼, ਖੇਤਰੀ ਪਾਰਟੀ ਦੀ, ਖੇਤਰੀ ਪਾਰਟੀ ਦੇ ਖੇਤਰੀ ਇਲਾਕੇ ਦੀ ਆਵਾਜ਼ ਬੁਲੰਦ ਕਰਨੀ ਹੈ, ਪੰਜਾਬ ਦੀ ਆਵਾਜ਼ ਬੁਲੰਦ ਕਰਨੀ ਹੈ ਤੇ ਜ਼ਰੂਰ ਇਕੱਠੇ ਹੋਣਾ ਪੈਣਾ। ਪੰਜਾਬ ਦੀਆਂ ਆਪ ਦੀਆਂ ਮੁਸ਼ਕਲਾਤਾਂ ਨੇ, ਚਾਹੇ ਉਹ ਪਾਣੀ ਦੀਆਂ ਨੇ, ਚਾਹੇ ਉਹ ਵਾਹਗੇ ਬਾਰਡਰ ਤੋਂ ਇੱਕ ਟ੍ਰੇਡ ਦੀ, ਇੰਪੋਰਟ ਐਕਸਪੋਰਟ ਦੀ ਹੈ, ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ, ਚਾਹੇ ਉਹ ਬਾਰਡਰ ਸਿਕਿਉਰਿਟੀ ਹੈ, ਚਾਹੇ ਭਾਈਚਾਰਕ ਸਾਂਝ ਹੈ। ਪੰਜਾਬ ਦੀ ਆਪ ਦੇ ਆਪ 'ਚ ਹੀ ਵੱਖ ਕਿਸਮ ਦੀਆਂ ਇਸ਼ੂਜ਼ ਨੇ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਨੇ, ਚਾਹੇ ਉਹ ਇੰਡਸਟਰੀ ਨਾਲ ਰਿਲੇਟਡ ਹੈ, ਚਾਹੇ ਉਹ ਐਗਰੋ ਪ੍ਰੋਸੈਸਿੰਗ ਨਾਲ ਰਿਲੇਟਡ ਹੈ। ਇਹ ਸਾਰੀ ਚੀਜ਼ਾਂ ਨੂੰ ਦੇਸ਼ ਨਾਲੋਂ ਵੱਖ ਵੇਖ ਕੇ, ਇਹ ਚੀਜ਼ਾਂ ਦਾ ਧਿਆਨ ਕਰਕੇ ਦੀ ਪੰਜਾਬੀ ਆਵਾਜ਼ ਬੁਲੰਦ ਹੋਣੀ ਚਾਹੀਦੀ। ਜਿੱਥੇ ਦੇ ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਚੰਡੀਗੜ੍ਹ ਵਿੱਚ ਵੱਖ ਇੱਕ ਵਿਧਾਨ ਸਭਾ ਵੱਖਰੀ ਬਣਾਉਣ ਬਣਾਉਣ ਦੀ ਜਿਹੜੀ ਪੇਸ਼ਕਸ਼ ਹੈ ਉਹਦਾ ਵਿਰੋਧ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜੀ ਸ਼ਾਇਦ ਨੈਸ਼ਨਲ ਪਾਰਟੀਆਂ ਨੂੰ, ਨੈਸ਼ਨਲ ਸੋਚ ਨੂੰ ਨਹੀਂ ਸਮਝ ਆਉਂਦੀ। ਔਰ ਅੱਜ ਵੀ ਮੈਂ ਅੱਜ ਤੁਹਾਡੇ ਰਾਹੀਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਹੈ, ਬਹੁਤ ਹੀ ਖਤਰਨਾਕ ਮੋੜ ਤੇ ਉਹਨਾਂ ਦੀ ਸਿਹਤ ਦੇ ਹਾਲਾਤ ਜੋ ਵਿਗੜ ਰਹੇ ਆ, ਪਹੁੰਚ ਚੁੱਕੇ ਆ। ਮੈਂ ਭਾਜਪਾ ਦੀ ਸਰਕਾਰਾਂ ਨੂੰ ਔਰ ਸੂਬੇ ਦੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਖੇਡਣਾ ਚਾਹੀਦਾ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ। ਜੇ ਦੇਸ਼ ਦਾ ਅੰਨਦਾਤਾ, ਜੈ ਜਵਾਨ ਜੈ ਕਿਸਾਨ ਦਾ ਨਾਰਾ ਨਹੀਂ ਤਾਂ ਖੋਖਲਾ ਰਹਿ ਜਾਊਗਾ। ਜੇ ਅੰਨਦਾਤੇ ਦੀ ਨਹੀਂ ਸੁਣਨੀ ਤੇ ਫਿਰ ਮੈਂ ਸਮਝਦਾ ਕਿ ਸਰਕਾਰਾਂ ਨੇ ਸੁਣਨੀ ਕਿਹਦੀ? ਔਰ ਜੇ ਦੇਸ਼ ਦਾ ਅੰਨਦਾਤਾ ਜੇ ਜਾ ਕੇ ਆਪਦੀ ਗੱਲ ਦੇਸ਼ ਦੀ ਰਾਜਧਾਨੀ 'ਚ ਨਹੀਂ ਰੱਖ ਸਕਦਾ ਤੇ ਮੈਂ ਸਮਝਦਾ ਫਿਰ ਉਹਨੇ ਆਪਦੀ ਗੱਲ ਰੱਖਣੀ ਕਿੱਥੇ ਹੈ, ਉਹਦੀ ਸੁਣਵਾਈ ਕਰਨੀ ਕਿਹਨੇ? ਇਹ ਸਾਰੇ ਕਿਸਾਨ ਸੁਸਾਈਡ, ਔਰ ਅੱਜ ਵੀ ਇੱਕ ਚਰਚਾ ਚੱਲੀ ਹੈ ਕਿ ਹੁਣ ਜਿਹੜੇ ਕਿਸਾਨ ਲਾਅ ਨੇ ਉਹ ਇੱਕ ਐਗਰੀਕਲਚਰ ਪਾਲਿਸੀ ਰਾਹੀਂ, ਚੋਰ ਮੋਹਰੀ ਰਾਹੀਂ ਹੁਣ ਲਿਆ ਕੇ ਉਸ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਜੀ, ਫਿਰ ਗੁਰਪੁਰਬ ਵਾਲੇ ਦਿਨ ਸਾਢੇ ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ, ਫਿਰ ਗੁਰਪੁਰਬ ਵਾਲੇ ਦਿਨ ਤੁਸੀਂ ਇਹ ਐਲਾਨ ਕੀਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈਂਦੇ ਹਾਂ, ਤੇ ਹੁਣ ਚੋਰ ਮੋਰੀ ਰਾਹੀਂ, ਇੱਕ ਪਾਲਿਸੀ ਰਾਹੀਂ ਉਸੇ ਚੀਜ਼ ਨੂੰ ਤੁਸੀਂ ਲੈ ਕੇ ਆ ਰਹੇ ਹੋ। ਤੇ ਕਿਤੇ ਨਾ ਕਿਤੇ ਫਿਰ ਤਾਂ ਇਹ ਬਹੁਤ ਵੱਡਾ ਧੋਖਾ ਹੈ। ਔਰ ਗੁਰੂ ਸਾਹਿਬ ਦੇ ਗੁਰਪੁਰਬ ਨੂੰ, ਗੁਰੂ ਨਾਨਕ ਸਾਹਿਬ ਦੇ ਪੁਰਬ ਨੂੰ ਜੇ ਉਸ ਦਿਨ ਨੂੰ ਬਚਨ ਕੀਤਾ ਹੋਇਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਇਹ ਬਹੁਤ ਸਮਝਾਂਗਾ ਬਹੁਤ ਵੱਡਾ ਧੋਖਾ ਸਮਝਿਆ ਜਾਊਗਾ। ਇਹ ਜਿਹੀ ਕੋਈ ਲੁੰਬੜ ਚਾਲਾਂ ਨਹੀਂ ਚੱਲੀਆਂ ਜਾਣੀ ਚਾਹੀਦੀਆਂ। ਔਰ ਪੰਜਾਬ ਦੇ ਜਿੰਨੇ ਮਸਲੇ ਨੇ, ਪਾਣੀ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਤੋਂ ਲੈ ਕੇ ਰਾਜਧਾਨੀ ਤੋਂ ਲੈ ਕੇ ਜਿੰਨੇ ਪੈਂਡਿੰਗ ਮਸਲੇ ਨੇ, ਉਹ ਹੱਲ ਕੀਤੇ ਜਾਣੇ ਚਾਹੀਦੇ ਔਰ ਬੰਦੀ ਸਿੰਘਾਂ ਦੀ ਰਿਹਾਈ ਨਿਸ਼ਚਿਤ ਬਣਾਈ ਜਾਣੀ ਚਾਹੀਦੀ। ਜੋ ਪਿਛਲੇ ਕੁਝ ਦਿਨਾਂ 'ਚ ਇੱਕ ਸ਼ਰਾਰਤ ਕੀਤੀ ਗਈ ਆ, ਉਹਦੇ ਨਾਲ ਜੇ ਬੰਦੀ ਸਿੰਘਾਂ ਦੇ ਕੇਸ 'ਚ ਕੋਈ ਇਹੋ ਜਿਹਾ ਸਟੈਂਡ ਲਿੱਤਾ ਜਾਊਗਾ, ਫਿਰ ਇਹ ਲੋਕਾਂ ਨੂੰ ਸਮਝ ਆ ਜਾਊਗੀ ਕਿ ਇਹ ਸਾਰੀ ਸ਼ਰਾਰਤ ਹੋਈ ਕਿਉਂ ਆ, ਕੌਣ ਇਹਦੇ ਪਿੱਛੇ ਹੈ।